Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldip singh ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। ਤੁਹਾਨੂੰ ਪਤਾ ਹੈ ਕਿ ਪ੍ਰੋਗਰਾਮ ਦਾ ਨਾਂ Dillan Di Saanjh ਹੈ। ਜੇ ਤੁਹਾਡੇ ਦਿਲਾਂ ਦੇ ਅੰਦਰ ਵੜ ਕੇ ਸਾਂਝ ਨਾ ਪਾ ਸਕੇ, ਫਿਰ ਪ੍ਰੋਗਰਾਮ ਕਰਨ ਦਾ ਫਾਇਦਾ ਨਹੀਂ। ਇਸੇ ਕਰਕੇ ਯਤਨ ਕਰੀਦਾ ਤਕਰੀਬਨ 2 ਦਹਾਕਿਆਂ ਤੋਂ ਬਾਅਦ ਇਹ ਪ੍ਰੋਗਰਾਮ ਪਹਿਲਾਂ ਰੇਡੀਓ ਰਾਹੀਂ ਤੇ ਅੱਜ ਕੱਲ੍ਹ ਟੈਲੀਵਿਜ਼ਨ ਦੇ ਰਾਹੀਂ ਲੈ ਕੇ ਮੈਂ ਤੁਹਾਡੇ ਲਈ ਹਾਜ਼ਰ ਹੁੰਨਾ। ਤੇ ਇਹਦੇ ਵਿੱਚ ਉਹ ਸ਼ਖਸੀਅਤਾਂ ਜਿਨ੍ਹਾਂ ਨੇ ਕਮਿਊਨਿਟੀ ਲਈ ਕੁਝ ਕੀਤਾ, ਜਿਨ੍ਹਾਂ ਨੇ ਕਮਿਊਨਿਟੀ ਦੇ ਵਿੱਚ ਅਵੇਅਰਨੈਸ ਪੈਦਾ ਕੀਤੀ ਹੈ, ਜਾਗਰਤੀ ਲਿਆਂਦੀ ਹੈ। ਅੱਜ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਜਦੋਂ ਅਸੀਂ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਗੱਲਬਾਤ ਕਰਦੇ ਹਾਂ ਤੇ ਦਰਬਾਰ ਸਾਹਿਬ ਖਾਲਸਾ ਕਾਲਜ ਅੰਮ੍ਰਿਤਸਰ ਹੈ ਤੇ ਨਾਲ ਹੀ ਵੂਮਨ ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ ਬੜਾ ਲੰਮਾ ਸਮਾਂ ਪੜ੍ਹਾਇਆ, ਪ੍ਰਿੰਸੀਪਲ ਰਹੇ ਤੇ ਅੱਜ ਕੱਲ੍ਹ ਮੈਨੇਜਮੈਂਟ ਕਮੇਟੀ ਦੇ ਵਿੱਚ ਨੇ। ਇੱਥੇ ਹੀ ਬਸ ਨਹੀਂ, ਉਹਨਾਂ ਦੀਆਂ ਲਿਖਤਾਂ ਬਹੁਤ ਆਲਾ ਲਿਖਤਾਂ ਨੇ, ਜਿਹੜਾ ਉਹਨਾਂ ਨੇ ਕਿਤਾਬਾਂ ਲਿਖ ਕੇ ਕਮਿਊਨਿਟੀ ਦੇ ਵਿੱਚ ਵੱਧ ਤੋਂ ਵੱਧ ਜਿਹੜੀ ਜਾਣਕਾਰੀ ਉਹ ਮੁਹੱਈਆ ਕਰਵਾਈ ਹੈ। ਸਤਿਕਾਰਯੋਗ ਸ਼ਖਸੀਅਤ ਡਾਕਟਰ ਸੁਖਬੀਰ ਕੌਰ ਮਾਹਲ ਅੱਜ ਸਟੂਡੀਓ 'ਚ ਪਹੁੰਚੇ ਨੇ। ਆਓ ਉਹਨਾਂ ਦਾ ਕਰਦੇ ਹਾਂ ਸਵਾਗਤ। ਸਤਿਕਾਰਯੋਗ ਭੈਣ ਜੀ, ਸਭ ਤੋਂ ਪਹਿਲਾਂ ਪ੍ਰੋਗਰਾਮ Dillan Di Saanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, ਕਿਉਂਕਿ canada ਦੇ ਵਿੱਚ ਤੁਸੀਂ ਅਕਸਰ ਗੇੜਾ ਮਾਰਦੇ ਰਹਿੰਦੇ ਹੋ, ਪਰ ਮੈਨੂੰ ਹੁਣ ਖੁਸ਼ੀ ਇਸ ਗੱਲ ਦੀ ਹੈ ਕਿ canada ਵਿੱਚ ਪੱਕੇ ਤੌਰ 'ਤੇ ਹੁਣ ਤੁਹਾਨੂੰ ਜ਼ਿਆਦਾਤਰ ਅਸੀਂ ਦੇਖਿਆ ਕਰਾਂਗੇ।
ਜੀ।
ਇਸ ਗੱਲ ਦਾ ਬੜਾ ਮਾਣ ਹੈ। ਤੁਹਾਡੇ ਬਾਰੇ ਜਿੰਨਾ ਕੁ ਮੈਂ ਜਾਣਿਆ, ਜਿੰਨਾ ਕੁ ਪੜ੍ਹਿਆ ਹੈ, ਮੈਂ ਜਾਣਨਾ ਚਾਹੁੰਦਾ, ਕਿਉਂਕਿ ਜਦੋਂ ਕਿਤੇ ਗੱਲਬਾਤ ਹੁੰਦੀ ਹੈ, ਮੈਂ ਪਿਛਲੇ ਦਿਨੀ ਇੱਕ ਮੇਰੇ ਨਾਲ ਮਹਿਮਾਨ ਆਏ ਸਨ ਅਮਰੀਕਾ ਤੋਂ,
ਜੀ।
ਖਾਸ ਕਰਕੇ ਉਸ ਬੱਚੀ ਨਾਲ ਜਦੋਂ ਮੈਂ ਗੱਲਬਾਤ ਕਰ ਰਿਹਾ ਸੀ, ਬੜੇ ਆਲਾ ਉਹ ਡਾਕਟਰ ਨੇ ਔਰ ਸਾਈਕੋਲੋਜਿਸਟ ਨੇ, ਪ੍ਰੋਫੈਸਰ ਨੇ ਯੂਨੀਵਰਸਿਟੀ ਦੇ, ਬੜੇ ਅਵਾਰਡ ਮਿਲਿਆ ਉਹਨਾਂ ਨੂੰ।
ਹੂੰ
ਪਰ ਮੈਂ ਅਜੇ ਵੀ ਕਈ ਵਾਰੀ ਦੇਖਦਾ ਕਿ ਔਰਤ ਦੀ ਜਿਹੜੀ ਸਥਿਤੀ ਹੋਣੀ ਚਾਹੀਦੀ ਸੀ, ਮੇਲ ਡੋਮੀਨੈਂਟ ਜਿਹੜਾ ਸਿਸਟਮ ਚੱਲ ਰਿਹਾ ਅੱਜ ਵੀ ਅਮਰੀਕਾ ਦੇ ਵਿੱਚ, ਤੁਸੀਂ ਦੇਖੋ ਕਿ ਬਿਲ ਕਲਿੰਟਨ ਦੇ ਘਰੋਂ ਬੀਬੀ ਨੇ ਲੜਨ ਦੀ ਕੋਸ਼ਿਸ਼ ਕੀਤੀ, ਗੱਲ ਨਹੀਂ ਜੇ ਬਣੀ।
ਹਾਂਜੀ,
ਐਤਕੀ ਟਰੰਪ ਦੇ ਮੁਕਾਬਲੇ ਬੀਬੀ ਨੇ ਲੜਨ ਦੀ ਕੋਸ਼ਿਸ਼ ਕੀਤੀ, ਗੱਲ ਨਹੀਂ ਜੇ ਬਣੀ।
ਠੀਕ।
ਵੱਡੀ ਤਾਦਾਦ ਦੇ ਵਿੱਚ ਮੁਲਕਾਂ ਦੇ ਵਿੱਚ ਫੀਮੇਲ ਨੂੰ ਵੱਡੇ ਉੱਚ ਅਹੁਦਿਆਂ ਦੇ ਉੱਤੇ ਲਾਇਆ ਨਹੀਂ ਜਾਂਦਾ। ਸਾਡੇ ਤਖਤ ਦੇ ਉੱਤੇ ਅੱਜ ਤੱਕ ਔਰਤ ਨੂੰ ਨਹੀਂ ਲਾਇਆ ਗਿਆ। ਇੱਥੋਂ ਤੱਕ ਕਿ ਪੋਪ ਜਿਹੜਾ ਕ੍ਰਿਸਚੀਅਨਸ ਦਾ ਹੈ, ਉੱਥੇ ਔਰਤ ਨੂੰ ਨਹੀਂ ਲਾਇਆ ਜਾਂਦਾ।
ਜੀ।
ਕਿਵੇਂ ਲੈਂਦੇ ਹੋ ਇਹ ਸਾਰੀ ਗੱਲਬਾਤ ਨੂੰ ਕਿ ਔਰਤ ਨੂੰ ਅੱਜ ਵੀ ਨੀਵਾਂ ਦਿਖਾਇਆ ਜਾ ਰਿਹਾ ਹੈ ਜਾਂ ਉਹਨੂੰ ਅਪਲਿਫਟ ਕਰਨ ਦਾ ਮੌਕਾ ਨਹੀਂ ਦਿੱਤਾ ਜਾਂਦਾ? ਕਿਵੇਂ ਦੇਖਦੇ ਹੋ?
ਬੜਾ ਇੱਕ ਜਿਹੜਾ ਹੈਗਾ ਇਸ ਵੇਲੇ ਰੈਲੇਵੈਂਟ ਵਿਸ਼ਾ ਹੈ ਜਿਹਦੇ ਤੇ ਤੁਸੀਂ ਕਿਹਾ ਹੈ ਕਿ ਗੱਲ ਕੀਤੀ ਜਾਵੇ, ਔਰ ਇਹ ਤੁਸੀਂ ਆਪ ਹੀ ਡਿਫਾਈਨ ਕਰ ਦਿੱਤਾ ਹੈ ਕਿ ਇਹ ਇੱਕ ਗਲੋਬਲਾਈਜ਼ਡ ਵਿਸ਼ਾ ਹੈ।
ਜੀ। ਬਿਲਕੁਲ।
ਪੂਰੀ ਦੁਨੀਆ ਦੇ ਵਿੱਚ ਇਸੇ ਤਰ੍ਹਾਂ ਹੀ ਵਾਪਰ ਰਿਹਾ ਹੈ ਕਿ ਔਰਤ ਦੀ ਸਥਿਤੀ ਜਿਹੜੀ ਆ ਉਹ ਦੂਸਰੇ ਨੰਬਰ ਦੀ ਹੈ, ਪਹਿਲੇ ਨੰਬਰ ਦੀ ਨਹੀਂ ਹੈ।
ਜੀ। ਜੀ।
ਔਰ ਮੈਂ ਵਾਕਈ ਮੇਰੇ ਦਿਮਾਗ ਦੇ ਵਿੱਚ ਇਹ ਲਗਾਤਾਰ ਚੱਲ ਰਿਹਾ ਸੀ ਕਿ ਜਿੰਨੀਆਂ ਵੀ ਟੌਪ ਪੋਜੀਸ਼ਨਸ ਨੇ, ਅਸੀਂ ਹਿੰਦੁਸਤਾਨ ਦੇ ਵਿੱਚ ਤੇ ਸਾਡੇ ਕੋਲ ਪ੍ਰਾਈਮ ਮਿਨਿਸਟਰ ਰਹਿ ਚੁੱਕੇ ਨੇ
ਜੀ। ਹੂੰ ਹੂੰ ਜਾਂ ਬਿਲਕੁਲ ਬਿਲਕੁਲ।
ਇੱਕ ਔਰਤ, ਪਰ ਜਿਨ੍ਹਾਂ ਦੇਸ਼ਾਂ ਨੂੰ ਅਸੀਂ ਕਹਿੰਦੇ ਹਾਂ ਕਿ ਬਹੁਤ ਡਿਵੈਲਪਡ ਕੰਟਰੀਜ਼ ਨੇ, ਔਰ ਉੱਥੇ ਅਜੇ ਤੱਕ ਔਰਤ ਨੂੰ ਇਹ ਓਪਰਚੁਨਿਟੀ ਨਹੀਂ ਮਿਲੀ।
ਜੀ। ਜੀ। ਜੀ।
ਅਸਲ ਦੇ ਵਿੱਚ ਜਦੋਂ ਅਸੀਂ ਔਰਤ ਦੀ ਸਥਿਤੀ ਦੀ ਗੱਲ ਕਰਦੇ ਵੀ ਹਾਂ ਨਾ, ਤੇ ਇਹੀ ਵੇਖਿਆ ਜਾਂਦਾ ਹੈ ਕਿ ਔਰਤ ਨੂੰ ਮਰਦਾਂ ਦੇ ਬਰਾਬਰ ਦੇ ਅਧਿਕਾਰ ਮਿਲਣੇ ਚਾਹੀਦੇ ਨੇ ਔਰ ਬਰਾਬਰ ਦੀਆਂ ਓਪਰਚੁਨਿਟੀਜ਼ ਮਿਲਣੀਆਂ ਚਾਹੀਦੀਆਂ ਨੇ, ਫਿਰ ਹੀ ਜਿਹੜਾ ਇੱਕ ਨਰੋਏ ਤੇ ਚੰਗੇ ਸਮਾਜ ਦੀ ਸਿਰਜਣਾ ਹੋ ਸਕਦੀ ਹੈ।
ਜੀ। ਹੂੰ ਜੀ।
ਔਰ ਔਰਤ ਜਿਹੜੀ ਆ ਉਹ ਅਗਰ ਸਸ਼ਕਤ ਹੋਏਗੀ, ਜਿਹਨੂੰ ਅਸੀਂ ਐਮਪਾਵਰਡ ਹੋਏਗੀ ਕਵਾਂਗੇ, ਫਿਰ ਹੀ ਉਹ ਚੰਗੇ ਸਮਾਜ ਦੀ ਸਿਰਜਣਾ ਕਰ ਸਕਦੀ ਹੈ।
ਜੀ। ਜੀ।
ਸਟਰੋਂਗ ਵਿਮਨ ਸਟਰੋਂਗ ਫਿਊਚਰ, ਇਹ ਅਕਸਰ ਇਹ ਗੱਲ ਕਹੀ ਜਾਂਦੀ ਹੈ। ਸੋ ਇਹ ਮੈਂ kuldip ji ਇਹ ਕਹਿਣਾ ਚਾਹਾਂਗੀ
ਬਿਲਕੁਲ। ਜੀ।
ਕਿ ਸਥਿਤੀ ਬਦਲੀ ਵੀ ਹੈ, ਅਸੀਂ ਇਹਦੇ ਤੋਂ ਬਿਲਕੁਲ ਨਿਰਾਸ਼ ਨਹੀਂ ਹਾਂ, ਬਹੁਤ ਤਬਦੀਲੀ ਆਈ ਹੈ, ਪਰ ਇੱਕ ਨੈਰੇਟਿਵ ਜਿਹੜਾ ਲੰਬੇ ਸਮੇਂ ਤੋਂ, ਕਈ ਸਦੀਆਂ ਤੋਂ ਬਣਿਆ ਹੋਇਆ ਸੀ ਕਿ ਔਰਤ ਨੂੰ ਦੂਸਰੇ ਸਥਾਨ ਤੇ ਰੱਖਣ ਵਾਲੀ ਬਿਰਤੀ, ਇਹਨੂੰ ਟੁੱਟਣ ਵਿੱਚ ਤੇ ਨਵਾਂ ਨੈਰੇਟਿਵ ਸਿਰਜੇ ਜਾਣ ਵਿੱਚ ਉਨੀਆਂ ਸਦੀਆਂ ਤੋਂ ਵੀ ਜ਼ਿਆਦਾ ਸਮਾਂ ਲੱਗੇਗਾ।
ਜੀ। ਹੂੰ ਹੂੰ ਜੀ। ਜੀ।
ਇਹਦੇ ਲਈ ਸਾਨੂੰ ਤਿਆਰ ਰਹਿਣਾ ਚਾਹੀਦਾ ਹੈ, ਪਰ ਹੌਲੀ ਹੌਲੀ ਜਿਹੜੀ ਤਬਦੀਲੀ ਆ ਰਹੀ ਹੈ ਉਹ ਪੋਜ਼ਿਟਿਵ ਸਾਈਡ ਵੱਲ ਆ ਰਹੀ ਹੈ। ਬੜੀ ਜਦੋਂ ਵੀ ਕਿਸੇ ਤਰ੍ਹਾਂ ਫੈਮਿਨਿਜ਼ਮ ਦੀ ਜਾਂ ਵਿਮਨ ਐਮਪਾਵਰਮੈਂਟ ਦੀ ਗੱਲ ਕੀਤੀ ਜਾਂਦੀ ਹੈ, ਜੈਂਡਰ ਇਕੁਇਟੀ ਦੀ ਗੱਲ ਕੀਤੀ ਜਾਂਦੀ ਹੈ, ਤੇ ਸਿਮੋਨ ਦੀ ਬੇਵਰ ਦੀ ਗੱਲ ਜਿਹੜੀ ਆ, ਉਹਦਾ ਸੈਕੰਡ ਸੈਕਸ ਦਾ ਹਮੇਸ਼ਾ ਹੀ ਜ਼ਿਕਰ ਆਉਂਦਾ ਹੈ ਉਹਦੀ ਪੁਸਤਕ ਦਾ।
ਹੂੰ ਜੀ ਬਿਲਕੁਲ। ਜੀ।
ਉਹ ਕਹਿੰਦੀ ਕਿ ਬਾਇਓਲੋਜੀਕਲੀ ਤਾਂ ਠੀਕ ਹੈ, ਜੈਵਿਕ ਤੌਰ ਤੇ ਠੀਕ ਹੈ ਕਿ ਕੁਦਰਤ ਨੇ ਹਿਊਮਨ ਬੀਇੰਗਸ ਨੂੰ, ਵਿਅਕਤੀਆਂ ਨੂੰ ਦੋ ਤਰ੍ਹਾਂ ਦੇ ਬਣਾਇਆ ਹੈ।
ਹੂੰ ਹੂੰ
ਇੱਕ ਇਸਤਰੀ ਲਿੰਗ ਨੇ ਤੇ ਇੱਕ ਪੁਰਖ ਲਿੰਗ ਨੇ।
ਲਿੰਗ ਤੇ ਪੁਲਿੰਗ ਅਸੀਂ ਕਹਿੰਦੇ, ਹਾਂਜੀ।
ਇਹ ਇੱਕ ਤੇ ਦੋ ਤਾਂ ਹੋ ਸਕਦੇ ਆ, ਪਰ ਇਹ ਪਹਿਲਾ ਤੇ ਦੂਜਾ ਕਿਉਂ ਨੇ?
ਹੂੰ ਹੂੰ
ਇੱਕ ਪ੍ਰਾਇਮਰੀ ਤੇ ਦੂਸਰਾ ਸੈਕੰਡਰੀ ਕਿਉਂ ਹੈ?
ਉਹ
ਇੱਕ ਇੱਕ ਹੈ, ਦੂਸਰਾ ਦੂਜਾ ਹੈ।
ਬਿਲਕੁਲ।
ਦੋਨਾਂ ਦਾ ਬਰਾਬਰ ਦਾ ਇੰਪੋਰਟੈਂਸ ਹੈ, ਬਰਾਬਰ ਦੀ ਅਹਿਮੀਅਤ ਹੈ। ਕੁਦਰਤੀ ਤੌਰ ਤੇ ਦੁਨੀਆ ਨੂੰ ਚਲਾਉਣ ਵਿੱਚ, ਬਣਾਉਣ ਵਿੱਚ ਦੋਵਾਂ ਦੀ ਬਰਾਬਰ ਦੀ ਹਿੱਸੇਦਾਰੀ ਹੈ। ਫਿਰ ਇਹਦੇ ਵਿੱਚ, ਯੈਸ,
ਸੰਸਾਰ ਦੇ ਵਿੱਚ ਕੋਈ ਬੱਚਾ ਆਉਂਦਾ ਹੈ ਤੇ ਕੁਦਰਤੀ ਦੋਨਾਂ ਦੀ ਕੰਟਰੀਬਿਊਸ਼ਨ ਹੈ, ਬਰਾਬਰ ਦੀ ਕੰਟਰੀਬਿਊਸ਼ਨ, ਤਾਂ ਹੀ ਇਸ ਸੰਸਾਰ ਦੀ ਉਤਪਤੀ ਹੋਈ ਹੈ।
ਦੋਨਾਂ ਦੀ ਬਰਾਬਰ ਦੀ ਕੰਟਰੀਬਿਊਸ਼ਨ ਹੈ। ਤੇ ਫਿਰ ਅਸੀਂ ਇਹ ਕਿਉਂ ਕਹਿੰਦੇ ਆ, ਤੁਸੀਂ ਲਫ਼ਜ਼ ਵਰਤ ਰਹੇ ਸੀਗੇ ਕਿ ਨਹੀਂ ਬਣਾਇਆ ਗਿਆ, ਕਿਸੇ ਨੂੰ ਪੋਪ ਨਹੀਂ ਬਣਾਇਆ ਗਿਆ, ਹੈੱਡ ਪੋਪ ਨਹੀਂ ਬਣਾਇਆ ਗਿਆ, ਜਾਂ ਟਰੰਪ ਦੇ ਮੁਕਾਬਲੇ ਵਿੱਚ ਜਾਂ ਇਸ ਤੋਂ ਪਹਿਲਾਂ ਵੀ ਜਦੋਂ ਵੀ ਔਰਤਾਂ ਨੇ ਟੌਪ ਪੋਜੀਸ਼ਨ ਵਾਸਤੇ ਸਟਰਗਲ ਕੀਤਾ, ਫਾਈਟ ਦਿੱਤੀ, ਤੇ ਉਹਨਾਂ ਨੂੰ ਨਹੀਂ ਬਣਾਇਆ ਗਿਆ।
ਹੂੰ ਜੀ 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 ਜੀ
ਤੁਸੀਂ ਸ਼ਬਦ ਵਰਤਿਆ ਨਹੀਂ ਬਣਾਇਆ ਗਿਆ, ਉਹ ਬਣੀਆਂ ਨਹੀਂ।
ਹੂੰ ਹੂੰ ਜੀ, ਬਿਲਕੁਲ ਬਿਲਕੁਲ, ਹਾਂਜੀ।
ਦੋਵਾਂ ਗੱਲਾਂ 'ਚ ਫਰਕ ਹੈ।
ਓਕੇ।
ਜਦੋਂ ਅਸੀਂ ਕਹਿੰਦੇ ਹਾਂ, ਤੁਸੀਂ ਦਰੁਸਤ ਕਿਹਾ ਕਿ ਨਹੀਂ ਬਣਾਇਆ ਗਿਆ, ਇਹਦਾ ਮਤਲਬ ਹੈ ਕਿ ਸਾਡੀ ਪੈਟਰੀਆਰਕੀ ਜਿਹੜੀ ਆ ਉਹ ਅਜੇ ਵੀ ਡੋਮੀਨੇਟ ਕਰ ਰਹੀ ਹੈ।
ਹੂੰ ਹੂੰ ਆਹ ਗੱਲ ਹੈ।
ਇਹ ਪਿਤਰ ਸੱਤਾ ਜਿਹੜੀ ਹੈ ਨਾ, ਇਹ ਉਂਝ ਹੀ ਹੈ ਜਿਵੇਂ ਇੱਕ ਰਾਜਾ, ਇੱਕ ਬਾਦਸ਼ਾਹ ਦੂਸਰਿਆਂ ਨੂੰ ਆਪਣੀ ਅਧੀਨਗੀ 'ਚ ਲੈ ਲੈਂਦਾ ਹੈ, ਇਸੇ ਤਰ੍ਹਾਂ ਹੀ ਸ਼ੁਰੂ ਤੋਂ ਹੀ ਮਰਦ ਵੱਲੋਂ ਔਰਤ ਨੂੰ ਆਪਣੀ ਅਧੀਨਗੀ ਵਿੱਚ ਰੱਖਿਆ ਗਿਆ ਹੈ। ਇਸ ਅਧੀਨਤਾ ਵਿੱਚੋਂ ਬਾਹਰ ਆਉਣ ਦਾ ਇੱਕ ਬਹੁਤ ਹੀ ਜਿਹੜਾ ਚੰਗਾ ਢੰਗ ਹੈ, ਉਹਦੇ ਵਿੱਚ ਅਸੀਂ ਸਫਲ ਹੋ ਰਹੇ ਹਾਂ।
ਹੂੰ
ਉਹ ਹੈਗਾ ਹੈ ਕਿ ਔਰਤ ਦੀ ਇੱਕ ਤਾਂ ਉਹਦੀ ਅਵੇਅਰਨੈਸ, ਔਰ ਇਹ ਅਵੇਅਰਨੈਸ ਆਉਣੀ ਹੈ ਥਰੂ ਐਜੂਕੇਸ਼ਨ,
ਓਕੇ, ਥਰੂ ਤੁਹਾਨੂੰ ਡਾਕਟਰ ਸਾਹਿਬਾ ਮੈਂ ਅੱਜ ਇਸ ਵਿਸ਼ੇ ਤੇ ਲਿਆ ਹੀ ਇਸੇ ਕਰਕੇ ਆ ਕਿਉਂਕਿ ਤੁਸੀਂ ਐਜੂਕੇਸ਼ਨ ਨਾਲ ਹੀ ਸੰਬੰਧਿਤ ਹੋ, ਕਿਉਂਕਿ ਬੱਚਿਆਂ ਨੂੰ ਐਜੂਕੇਸ਼ਨ ਦੇਣੀ, ਮੇਰਾ ਖਿਆਲ ਹੈ ਜੇ ਕਲਪਨਾ ਚਾਵਲਾ ਵਰਗੇ ਐਜੂਕੇਸ਼ਨ ਨਾ ਲੈਂਦੇ, ਸ਼ਾਇਦ ਸਪੇਸ ਤੇ ਪਹੁੰਚਣ ਵਾਲੀ ਪਹਿਲੀ ਭਾਰਤੀ ਔਰਤ ਉੱਥੇ ਨਾ ਪਹੁੰਚਦੇ।
ਥਰੂ ਐਜੂਕੇਸ਼ਨ। ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਨਾ ਪਹੁੰਚਦੇ।
ਐਜੂਕੇਸ਼ਨ ਹੈ।
ਇਹ ਐਜੂਕੇਸ਼ਨ
ਸੋ ਐਜੂਕੇਸ਼ਨ ਦੀ ਤੁਸੀਂ ਕਹਿ ਰਹੇ ਹੋ ਕਿ ਇਹਦੀ ਲੋੜ ਹੈ ਜੀ।
ਐਜੂਕੇਸ਼ਨ ਦੇ ਵਿੱਚ ਵੀ ਮੈਂ ਦੱਸਾਂਗੀ ਕਿ ਕਹਿਣਾ ਚਾਹਾਂਗੀ ਕਿ ਐਜੂਕੇਸ਼ਨ ਇੱਕ ਤੇ ਹੈਗੀ ਫਾਰਮਲ ਡਿਗਰੀਜ਼ ਲੈ ਲੈਣੀਆਂ, ਇੱਕ ਐਜੂਕੇਸ਼ਨ ਹੈ ਸੱਚਮੁੱਚ ਅੰਦਰ ਗਿਆਨ ਹਾਸਲ ਕਰਨਾ, ਅੰਦਰੂਨੀ ਗਿਆਨ ਹਾਸਲ ਕਰਨਾ, ਜਾਂ ਇੰਨੇ ਕੁ ਕਾਬਿਲ ਹੋਣਾ ਕਿ ਤੁਸੀਂ ਆਪਣੀਆਂ ਪੋਜੀਸ਼ਨਸ ਦੇ ਬਾਰੇ ਵਿੱਚ ਜਾਣਕਾਰ ਹੋਵੋ, ਅਵੇਅਰ ਹੋਵੋ, ਤੁਹਾਨੂੰ ਆਪਣੇ ਹੱਕਾਂ ਦਾ ਪਤਾ ਹੋਵੇ, ਆਪਣੇ ਰਾਈਟਸ ਦਾ ਪਤਾ ਹੋਵੇ, ਤੁਹਾਡੀ ਜਿਹੜਾ ਪੋਟੈਂਸ਼ੀਅਲ ਹੈ, ਜਿਹਨੂੰ ਅਸੀਂ ਕਹਿੰਦੇ ਤੁਹਾਡੀ ਕਾਬਲੀਅਤ ਹੈ, ਉਸ ਦਾ ਪਤਾ ਹੋਵੇ, ਔਰ ਤੁਸੀਂ ਕੀ ਕਰ ਸਕਦੇ ਹੋ ਉਸ ਦਾ ਪਤਾ ਹੋਵੇ, ਤੇ ਤੁਹਾਡੇ 'ਚ ਇੰਨੀ ਹਿੰਮਤ ਹੋਵੇ ਕਿ ਤੁਸੀਂ ਆਪਣੀ ਸੈਲਫ ਐਸਟੀਮ ਨੂੰ ਕਾਇਮ ਰੱਖ ਸਕੋ, ਸੈਲਫ ਡਿਪੈਂਡੈਂਸ ਵੀ ਹੋਵੋ।
ਹੂੰ ਹੂੰ ਜੀ, ਅੰਦਰੂਨੀ ਗਿਆਨ। ਹੂੰ ਓਕੇ।
ਐਜੂਕੇਸ਼ਨ ਤੇ ਇੰਨੇ ਵੱਡੇ ਕੰਮ ਕਰਦੀ ਹੈ ਕਿ ਔਰਤ ਜੇਕਰ ਸੈਲਫ ਡਿਪੈਂਡੈਂਟ ਹੋਏਗੀ ਫਿਰ ਹੀ ਉਹ ਅੱਗੇ ਵੱਧ ਸਕੇਗੀ, ਫਿਰ ਹੀ ਉਹ ਜਿਹੜੀ ਹੈਗੀ ਹੈ ਕਿ ਸਮਾਜ ਦੇ ਵਿੱਚ ਬਰਾਬਰ ਵਿਚਰ ਸਕੇਗੀ ਔਰ ਬਰਾਬਰ ਮਿਲਦੀਆਂ ਓਪਰਚੁਨਿਟੀਜ਼ ਨੂੰ ਅਵੇਲ ਵੀ ਕਰ ਸਕੇਗੀ।
ਹੂੰ ਜੀ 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 ਜੀ।
ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਆਪਣੇ ਧਰਮ ਵੱਲ ਚੱਲਾਂਗਾ ਕਿਉਂਕਿ ਬਹੁਤ ਜ਼ਰੂਰੀ ਹੈ।
ਜੀ ਹਾਂਜੀ।
ਮੈਂ ਸ਼ੁਰੂ 'ਚ ਵੀ ਜ਼ਿਕਰ ਕੀਤਾ ਹੈ ਕਿ ਚਲੋ ਪੋਪ ਤਾਂ ਨਹੀਂ ਬਣਾਇਆ, ਹੈੱਡ ਪੋਪ ਕਿਸੇ ਫੀਮੇਲ ਨੂੰ ਨਹੀਂ ਬਣਾਇਆ ਗਿਆ, ਪਰ ਗੁਰੂ ਨਾਨਕ ਪਾਤਸ਼ਾਹ ਨੇ ਤਾਂ ਬਾਣੀ ਦੇ ਵਿੱਚ ਜਿਹੜੀ ਔਰਤ ਨੂੰ ਪੈਰ ਦੀ ਜੁੱਤੀ ਕਿਹਾ ਜਾ ਰਿਹਾ ਸੀ, ਉਸ ਵੇਲੇ ਦੇ ਜਿਹੜੇ ਧਾਰਮਿਕ ਗ੍ਰੰਥ ਸਨ ਉਹਨਾਂ 'ਚ ਸ਼ੂਦਰ ਢੋਰ ਪਸ਼ੂ ਔਰ ਨਾਰੀ ਤੀਨੋਂ ਤਾੜਨ ਕੇ ਅਧਿਕਾਰੀ ਕਿਹਾ ਗਿਆ ਸੀ।
ਜੀ। ਬਿਲਕੁਲ ਬਿਲਕੁਲ ਕਿਹਾ ਗਿਆ ਸੀ।
ਪਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨਹੀਂ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਬੀਬੀ ਨਾਨਕੀ ਦਾ ਕਿੱਡਾ ਵੱਡਾ ਰੋਲ ਸੀ, ਮਾਤਾ ਗੁਜਰੀ ਜੀ ਦਾ ਕਿੱਡਾ ਵੱਡਾ ਰੋਲ ਸੀ।
ਜੀ।
ਇੱਥੋਂ ਤੱਕ ਕਿ ਆਮ ਜਿਹੜੇ ਤੁਹਾਡੇ ਵਰਗੇ ਰਾਈਟਰ ਨੇ ਉਹ ਕਹਿੰਦੇ ਨੇ ਕਿ ਕਿਸੇ ਵਿਅਕਤੀ ਦੀ ਸਫਲਤਾ ਦੇ ਲਈ ਔਰਤ ਦਾ ਬੜਾ ਵੱਡਾ ਹੱਥ ਹੁੰਦਾ।
ਹਾਂਜੀ ਹਾਂਜੀ
ਜੇ ਔਰਤ ਦਾ ਬੜਾ ਵੱਡਾ ਹੱਥ ਹੁੰਦਾ ਹੈ, ਫਿਰ ਕੀ ਅਕਾਲ ਤਖਤ ਦੇ ਉੱਤੇ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 1920 ਚ ਬਣੀ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਇੱਕ ਵਾਰ ਅਕਾਲ ਤਖਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬੀਬੀ ਰਹਿ ਚੁੱਕੀ ਹੈ, ਬੀਬੀ ਜਗੀਰ ਕੌਰ ਦਾ ਜ਼ਿਕਰ ਕਰ ਦਿੰਦੇ ਹਾਂ ਆਪਾਂ, ਪਰ ਅਕਾਲ ਤਖਤ ਤੇ ਕਿਉਂ ਨਹੀਂ?
ਹਾਂਜੀ, ਬੀਬੀ ਜਗੀਰ ਕੌਰ।
Why not? ਕੀ ਬੀਬੀ ਅਕਾਲ ਤਖਤ ਦੀ ਏਡੀ ਵੱਡੀ ਜ਼ਿੰਮੇਵਾਰੀ ਜਿੰਨੀ ਸੋਫਿਸਟੀਕੇਟਡ ਹੋ ਕੇ ਸ਼ਾਇਦ ਨਿਭਾ ਸਕਦੇ ਆ, ਓਨਾ ਇਹ, ਮਾਫ ਕਰਨਾ ਮੈਂ ਸ਼ਬਦ ਵਰਤਣਾ ਨਹੀਂ ਚਾਹੁੰਦਾ, ਖੈਰ ਬਾਅਦ ਦੇ ਵਿੱਚ ਫਿਰ ਪ੍ਰੋਬਲਮਾਂ ਬਹੁਤ ਆ ਜਾਂਦੀਆਂ ਨੇ, ਓਨਾ ਮਰਦ ਨਹੀਂ ਨਿਭਾ ਰਿਹਾ ਜਿੰਨੀ ਔਰਤ ਨਿਭਾ ਸਕਦੀ ਹੈ। ਇਹਨੂੰ ਕਿਵੇਂ ਲੈਂਦੇ ਹੋ?
ਤੁਸੀਂ ਬਿਲਕੁਲ ਠੀਕ ਕਿਹਾ ਹੈ ਕਿ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਜੇਕਰ ਔਰਤ ਨੂੰ ਅਵਸਰ ਮਿਲੇ ਤੇ ਉਹ ਬੈਟਰ ਮੈਨੇਜਮੈਂਟ ਜਿਹੜੀਆਂ ਨੇ ਉਹ ਕਰ ਸਕਦੀਆਂ ਨੇ, ਉਹਨਾਂ ਦੇ ਕੋਲ ਇੰਨੀ ਇੱਕ ਕਾਬਲੀਅਤ ਹੈਗੀ ਹੈ।
ਜੀ ਕਰ ਸਕਦੇ। ਹੂੰ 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 ਜੀ
ਇਸ ਤੋਂ ਪਹਿਲਾਂ ਕਿ ਮੈਂ ਆਵਾਂ ਇੱਧਰ, ਤੁਸੀਂ ਜਿਹੜਾ ਇਸ਼ੂ ਹੁਣ ਉਠਾਇਆ ਉਸ ਵੱਲ, ਮੈਂ ਪਲੈਟੋ ਦਾ ਦੱਸਣਾ ਚਾਹੁੰਦੀ ਹਾਂ ਕਿ ਲੌਂਗ ਬੈਕ
ਜੀ। ਹੂੰ ਹੂੰ
ਉਹ ਪਲੈਟੋ ਨੇ ਇਹ ਕਿਹਾ ਕਿ ਔਰਤਾਂ ਨੂੰ ਨਾ ਬਰਾਬਰ ਦੇ ਹੱਕ ਮਿਲਣੇ ਚਾਹੀਦੇ ਨੇ ਤੇ ਬਰਾਬਰ ਦੀਆਂ ਓਪਰਚੁਨਿਟੀਜ਼ ਮਿਲਣੀਆਂ ਚਾਹੀਦੀਆਂ ਤੇ ਉਹ ਗਵਰਨੈਂਸ ਦੇ ਵਿੱਚ ਸਾਡੇ ਨਾਲ ਬਰਾਬਰ ਹੋਣੀਆਂ ਚਾਹੀਦੀਆਂ।
ਜੀ ਜੀ।
ਪਰ ਉਹਦੀ ਕਾਉਂਸਲ ਨੇ ਇਸ ਗੱਲ ਨੂੰ ਮੰਨਿਆ ਨਹੀਂ।
ਹੂੰ
ਉਹਨਾਂ ਨੇ ਕਿਹਾ ਕਿ ਜੇ ਇਹਨਾਂ ਨੂੰ ਅੱਜ ਅਸੀਂ ਬਰਾਬਰ ਓਪਰਚੁਨਿਟੀ ਦੇਵਾਂਗੇ ਤੇ ਇਹ ਬਹੁਤ ਜਲਦੀ ਸਾਡੇ ਤੋਂ ਸੁਪੀਰੀਅਰ ਹੋ ਜਾਣਗੀਆਂ। ਇਸ ਗੱਲ ਨੂੰ ਮੰਨਿਆ ਨਹੀਂ।
ਓਕੇ। ਹੂੰ
ਹੁਣ ਇੱਥੇ ਆ ਕੇ ਮੈਂ ਇੱਕ ਚੀਜ਼ ਵਿੱਚ ਐਡ ਕਰਨੀ ਚਾਹਾਂਗੀ, ਜਿਸ ਮੈਂ ਪੈਟਰੀਆਰਕੀ ਦੀ ਗੱਲ ਕਰਦੀ ਹਾਂ, ਜਿਹਨੂੰ ਪ੍ਰਭੂ ਸੱਤਾ ਵੀ ਕਹਿ ਸਕਦੇ ਹਾਂ ਕਿ ਮੈਂ ਹੀ ਮਾਲਕ ਹਾਂ, ਬਾਕੀ ਮੇਰੀ ਅਧੀਨਗੀ ਵਿੱਚ ਨੇ, ਉਹੀ ਮਰਦ ਭਾਸ਼ਾ ਦੀ ਘਾੜਤ ਘੜਦਾ ਹੈ।
ਹੂੰ ਹੂੰ ਜੀ ਬਿਲਕੁਲ। ਹੂੰ ਹੂੰ ਓਕੇ ਓਕੇ।
ਤੁਸੀਂ ਅਕਾਲ ਤਖਤ ਕਿਹਾ ਤੇ ਮੈਨੂੰ ਯਾਦ ਆ ਜਾਂਦਾ ਹੈ ਕਿ ਸਾਡੇ ਲਈ ਜਿਹੜੀ ਬ੍ਰਹਮ ਆਤਮਾ ਹੈ, ਪਰਮਾਤਮਾ ਹੈ, ਉਹ ਅਕਾਲ ਪੁਰਖ ਹੈ।
ਜੀ। ਹੂੰ ਹੂੰ
ਉੱਥੇ ਸ਼ਬਦ ਪੁਰਖ ਵਰਤਿਆ ਜਾਂਦਾ ਹੈ। ਇਹ ਘਾੜਤ ਵੀ ਮਰਦ ਦੀ ਘੜੀ ਹੋਈ ਹੈ।
ਓ, ਬੜੀ ਬਰੀਕੀ ਚ ਗਏ ਹੋ।
ਜਿੰਨੇ ਵੀ ਪੁਲਿੰਗ ਸ਼ਬਦ ਨੇ, ਬੰਦਾ ਏ, ਆਦਮੀ ਹੈ, ਉਹ ਸਾਰੇ ਪੁਲਿੰਗ ਨੇ, ਔਰਤ ਵਾਸਤੇ ਨਹੀਂ ਵਰਤੇ ਜਾਂਦੇ।
ਹੂੰ ਹੂੰ ਪਰਮਾਤਮਾ।
ਪਰ ਜਿਸ ਵੇਲੇ ਅਸੀਂ ਇਹ ਕਹਿੰਦੇ ਆ ਗੋਡ ਹੈ, ਪੁਲਿੰਗ ਹੈ, ਰੱਬ ਹੈ, ਪੁਲਿੰਗ ਹੈ, ਪਰਮਾਤਮਾ ਪੁਲਿੰਗ ਹੈ।
ਪਰਮਾਤਮਾ ਪੁਲਿੰਗ ਹੈ,
ਇਹ ਸਾਰੀ ਘਾੜਤ ਜਿਸ ਨੂੰ ਮੈਂ ਕਹਿੰਦੀ ਹਾਂ ਕਿ ਲੌਂਗ ਬੈਕ ਜਿਹੜਾ ਨੈਰੇਟਿਵ ਸਿਰਜ ਲਿਆ ਗਿਆ ਹੈ, ਇਸ ਨੂੰ ਤੋੜਨਾ ਇੰਨਾ ਵੀ ਸੌਖਾ ਨਹੀਂ ਹੈ।
ਖੁਦਾ ਪੁਲਿੰਗ ਹੈ। ਓਕੇ।
ਔਰ ਜਦੋਂ ਇਹਨੇ ਟੁੱਟਣਾ ਹੈ ਤੇ ਨਵਾਂ ਨੈਰੇਟਿਵ ਸਿਰਜਿਆ ਜਾਣਾ ਹੈ ਤੇ ਉਹਨੂੰ ਬਹੁਤ ਕਈ ਸਦੀਆਂ ਲੱਗਣੀਆਂ ਨੇ, ਜਿੰਨੀਆਂ ਆਲਰੇਡੀ ਲੱਗੀਆਂ ਸੀ ਉਸ ਤੋਂ ਕਿਤੇ ਜ਼ਿਆਦਾ ਸਮਾਂ ਲੱਗਣਾ ਹੈ।
ਹੂੰ
ਪਰ ਅਸੀਂ ਕਿਉਂਕਿ ਸਫਲਤਾ ਵੱਲ ਵੱਧਦੇ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਅਗੇਨ ਆ ਗਏ ਕਿ ਫਿਰ ਉਹ ਮਰਦ ਸੱਤਾ ਜਿਹੜੀ ਆ ਉਹ ਔਰਤ ਦੇ ਰਸਤੇ ਦੇ ਵਿੱਚ ਕਿਤੇ ਨਾ ਕਿਤੇ ਤੇ ਰੁਕਾਵਟ ਬਣ ਕੇ ਖਲੋਂਦੀ ਹੈ। ਉਹਨੂੰ ਅਸੀਂ ਵੀਕਰ ਸੈਕਸ ਕਹਿ ਦਿੰਦੇ ਹਾਂ ਬਾਇਓਲੋਜੀਕਲੀ,
ਹੂੰ ਹੂੰ ਬਹੁਤ ਇਹ ਬਿਲਕੁਲ
ਸਾਈਕੋਲੋਜੀਕਲੀ ਉਹ ਕਿਤੇ ਵੀ ਉੱਪਰ ਹੋ ਸਕਦੀ ਹੈ, ਉਹਦੀ ਮੈਨੇਜਮੈਂਟ, ਉਹਦੀ ਐਡਮਿਨਿਸਟ੍ਰੇਸ਼ਨ ਬਿਹਤਰ ਹੋ ਸਕਦੀ ਹੈ, ਪਰ ਇੱਕ ਜਿਹੜਾ ਉਹਦੇ ਉੱਤੇ ਕਬਜ਼ਾ ਹੈ ਉਹਦੀ ਭਾਵਨਾ ਖਤਮ ਨਹੀਂ ਹੁੰਦੀ।
ਜੀ। ਹੂੰ ਹੂੰ
ਇਹਦੇ ਵਿੱਚ ਜਿੰਨੇ ਮਰਦ ਜ਼ਿੰਮੇਵਾਰ ਨੇ, ਕੁਝ ਹੱਦ ਤੱਕ ਔਰਤਾਂ ਵੀ ਜ਼ਿੰਮੇਵਾਰ ਨੇ।
ਹੂੰ ਹੂੰ ਉਹ ਕਿਵੇਂ?
ਇੱਕ ਮੈਨੂੰ ਪਿੱਛੇ ਜੇ ਕਿਤੇ ਗੱਲ ਕਰ ਰਹੀ ਸੀ ਕਿਸੇ ਸੈਮੀਨਾਰ ਦੇ ਵਿੱਚ, ਤੇ ਜਦੋਂ ਮੈਂ ਜਾ ਰਹੀ ਸੀ ਤੇ ਕਾਰ ਦੇ ਵਿੱਚ ਹੀ ਸੁਣਿਆ ਇੱਕ ਗੀਤ ਚੱਲ ਰਿਹਾ ਸੀ।
ਜੀ ਜੀ ਜੀ।
ਉਹ ਕਹਿੰਦੀ, फूल तुम्हें भेजा है खत में, फूल नहीं मेरा दिल है, प्रियतम मेरे मुझको लिखना, क्या ये तुम्हारे काबिल है।
ਵਾਹ ਵਾਹ, ਕਿਆ।
ਇਹ ਔਰਤ ਹੈ ਜਿਹਨੂੰ ਇਸ ਤਰ੍ਹਾਂ ਦੀ ਬਣਾ ਦਿੱਤਾ ਗਿਆ ਹੈ ਕਿ ਉਹ ਖੁਦ ਪੁੱਛਦੀ ਹੈ ਕਿ ਸਿਰਫ ਤੇ ਸਿਰਫ ਮੈਂ ਤੇਰੇ ਕਾਬਿਲ ਹੈਗੀ ਆ।
ਹੂੰ ਹੂੰ
ਉਹ ਮਰਦ ਦੀ ਉਸ ਅਧੀਨਗੀ ਨੂੰ ਸਵੀਕਾਰ ਕਰਦੀ ਪਈ ਹੈ,
ਹੂੰ ਕਰਦੀ ਪਈ ਹੈ, ਔਰਤ ਖੁਦ ਕਰ ਰਹੀ ਹੈ।
ਔਰਤ ਖੁਦ ਕਰਦੀ ਪਈ ਹੈ। ਇੱਥੇ ਆ ਕੇ ਮੈਂ ਕਹਿੰਦੀ ਹਾਂ ਕਿ ਉਹਦੇ ਕੋਲ ਅਵੇਅਰਨੈਸ ਨਹੀਂ ਹੈਗੀ ਕਿ ਉਹ ਇੱਕ ਬਰਾਬਰ ਦਾ ਜੈਂਡਰ ਹੈ, ਉਹਦੇ ਵਿੱਚ ਕੋਈ ਫਰਕ ਨਹੀਂ ਹੈ, ਉਹਨੂੰ ਉਹਦੇ ਬਰਾਬਰ ਅਧਿਕਾਰ ਮਿਲਣੇ ਚਾਹੀਦੇ ਨੇ, ਬਰਾਬਰ ਉਹਨੂੰ ਜਿਹੜੀ ਹੈਗੀ ਆ ਹਰ ਚੀਜ਼ ਦੇ ਵਿੱਚ ਉਹਨੂੰ ਬਰਾਬਰਤਾ ਦੀ ਪ੍ਰਾਪਤੀ ਹੋਣੀ ਚਾਹੀਦੀ ਹੈ।
ਹੂੰ ਹੂੰ
ਸੋ ਇਹ ਔਰਤਾਂ ਨੇ ਵੀ ਆਪਣੇ ਆਪ ਨੂੰ ਇਸ ਤਰ੍ਹਾਂ ਇਸ ਪਾਸੇ ਤੋਰਿਆ। ਜਦੋਂ ਅਸੀਂ ਗੱਲ ਕਰਦੇ ਹਾਂ, ਸਭ ਤੋਂ ਜ਼ਿਆਦਾ ਤੁਸੀਂ ਗੁਰੂ ਨਾਨਕ ਸਾਹਿਬ ਦੀ ਗੱਲ ਕੀਤੀ ਹੈ।
ਜੀ।
ਕਦੇ ਵੀ ਔਰਤ ਦੀ ਸਥਿਤੀ ਦੀ ਗੱਲ ਹੋਵੇ ਤੇ ਜਿਤ ਜੰਮੇ ਰਾਜਾਨ ਦੀ ਗੱਲ ਹੋਣੀ ਹੋਣੀ ਹੈ,
ਬਿਲਕੁਲ ਬਿਲਕੁਲ
ਕਿਉਂਕਿ ਗੁਰੂ ਸਾਹਿਬ ਨੇ ਰੈਵੋਲੂਸ਼ਨਰੀ ਸੀਗੇ।
ਬਿਲਕੁਲ।
ਉਹਨਾਂ ਨੇ ਔਰਤ ਦੇ ਉਥਾਨ ਵਾਸਤੇ ਉਂਝ ਹੀ ਕੰਮ ਕੀਤਾ ਜਿਵੇਂ ਉਹਨਾਂ ਨੇ ਬਾਕੀ ਹਿਊਮੈਨਿਟੀ ਦੇ ਉਥਾਨ ਵਾਸਤੇ ਕੰਮ ਕੀਤਾ।
ਸਮੂਹ ਮਨੁੱਖਤਾ।
ਉਹਨਾਂ ਲਈ ਔਰਤ ਤੇ ਬਾਕੀ ਲੋਕ ਇੱਕ ਸੀਗੇ,
ਹੂੰ ਹੂੰ
ਇੱਕੋ ਹੀ ਪੁਰਖ ਹੈ, ਬਾਕੀ ਸਭ ਨਾਰਾਂ ਨੇ। ਗੁਰਬਾਣੀ ਦਾ ਤੇ ਸਿਧਾਂਤ ਹੀ ਇਹ ਹੈ, ਏਕਾ ਪੁਰਖ ਸਬਾਈ ਨਾਰ।
ਇੱਕ ਪਰਮਾਤਮਾ ਹੈ ਜਿਹੜਾ ਪੁਰਖ ਹੈ ਤੇ ਬਾਕੀ ਸਭ ਜੀਵ ਆਤਮਾਵਾਂ ਨੇ, ਉਹ ਸਾਰੀਆਂ ਇਸਤਰੀਆਂ ਨੇ।
ਬਾਕੀ ਦੇਖੋ ਕਿੱਡਾ ਵੱਡਾ ਰੈਵੋਲੂਸ਼ਨ, ਕਿੱਡਾ ਵੱਡਾ ਰੈਵੋਲੂਸ਼ਨ, ਕਿੱਡੀ ਬਰੀਕੀ ਦੀ ਗੱਲ ਤੁਸੀਂ ਕੀਤੀ ਹੈ ਕਿ ਗੁਰਬਾਣੀ ਦੇ ਵਿੱਚ ਸਮੂਹ ਲੋਕਾਈ ਨੂੰ ਨਾਰ ਦੱਸਿਆ।
ਨਾਰ ਦੱਸਿਆ ਗਿਆ। ਜਿੰਨਾ ਵੀ ਸਿੰਬਲਿਜ਼ਮ ਹੈਗਾ ਆ ਉਹਦੇ ਵਿੱਚ, ਉਹ ਹਿਊਮਨ ਬੀਇੰਗ ਵਾਸਤੇ ਉਹ ਨਾਰ ਦੀ ਸ਼ਕਲ ਦੇ ਵਿੱਚ ਹੈ। ਸੋ ਉਹ ਤਾਂ ਕਹਿੰਦੇ ਕਿ ਸਭ ਬਰਾਬਰ ਨੇ, ਇੱਕ ਬਰਾਬਰ ਨੇ। ਗੁਰੂ ਅਮਰਦਾਸ ਜੀ ਨੇ ਬੜਾ ਕੰਮ ਕੀਤਾ। ਉਹਨਾਂ ਨੇ ਸਤੀ ਦੀ ਪ੍ਰਥਾ ਨੂੰ ਦੂਰ ਕਰਨ ਵਾਸਤੇ, ਪਰਦੇ ਦੀ ਪ੍ਰਥਾ ਨੂੰ ਦੂਰ ਕਰਨ ਵਾਸਤੇ ਉਹਨਾਂ ਨੇ ਜਿਹੜੀਆਂ ਮੰਜੀਆਂ ਬਣਾਈਆਂ, ਉਹਦੇ ਤੇ ਸਥਾਪਿਤ ਕੀਤਾ ਔਰਤ ਨੂੰ, ਔਰ ਕੁਝ ਆਰਗੇਨਾਈਜੇਸ਼ਨਸ ਬਣਾਈਆਂ ਕਿ ਤੁਸੀਂ ਇਸ ਗੱਲ ਦਾ ਖਿਆਲ ਕਰੋ ਕਿ ਜਿੱਥੇ ਕਿਤੇ ਵੀ ਕਿਸੇ ਨੂੰ ਸਤੀ ਕੀਤਾ ਜਾ ਰਿਹਾ ਹੈ, ਉਹਦੇ ਬਾਰੇ ਚ ਜਾਣਕਾਰੀ ਲੈ ਕੇ ਆਓ ਤੇ ਅਸੀਂ ਉਹਨੂੰ ਰੋਕਣ ਦਾ ਪੂਰਾ ਯਤਨ ਕਰਾਂਗੇ।
ਜੀ, ਆਹ ਗੱਲ ਸਥਾਪਿਤ ਕੀਤੀ ਹੈ। ਇੱਥੇ ਰੁਕਿਓ ਥੋੜਾ ਜਿਹਾ। ਪੁਰਾਤਨ ਇਤਿਹਾਸ, ਕਿਉਂਕਿ ਤੁਸੀਂ ਵਿੱਦਿਆ ਨਾਲ ਸੰਬੰਧਿਤ ਹੋ, ਆਮ ਕਰਕੇ ਜਦੋਂ ਇਤਿਹਾਸ ਅਸੀਂ ਵੀ ਪੜ੍ਹਦੇ ਰਹੇ ਹਾਂ ਕਿ ਫਲਾਣੇ ਰਾਜੇ ਨਾਲ ਉਹਦੀ ਔਰਤ ਜਿਹੜੀ ਰਾਣੀ ਸੀ ਉਹ ਵੀ ਸਤੀ ਹੋ ਗਈ। ਕਦੇ ਅੱਜ ਤੱਕ ਮੈਂ ਇਤਿਹਾਸ ਨਹੀਂ ਪੜ੍ਹਿਆ ਕਿਸੇ ਰਾਣੀ ਦੇ ਨਾਲ ਕੋਈ ਰਾਜਾ ਸਤੀ ਹੋਇਆ ਹੋਵੇ।
ਜੀ,
ਇਹ ਕਿਉਂ ਨਹੀਂ?
ਕਿਉਂਕਿ ਰਾਜੇ ਕੋਲ ਰਾਣੀਆਂ ਬਹੁਤ ਹੁੰਦੀਆਂ ਸੀ ਨਾ, ਰਾਣੀਆਂ ਕੋਲ ਤੇ ਰਾਜਾ ਇੱਕ ਹੀ ਸੀ।
ਕੀ ਰਾਣੀ ਰਾਜੇ ਨਹੀਂ ਰੱਖ ਸਕਦੀ ਬਹੁਤ ਜ਼ਿਆਦਾ?
ਰੱਖ ਸਕਦੀ ਸੀ, ਪਰ ਇਹੀ ਤੇ ਉਹਨੂੰ ਹੱਕ ਨਹੀਂ ਦਿੱਤਾ ਗਿਆ ਨਾ। ਉਹਦਾ ਸਭ ਤੋਂ ਜ਼ਿਆਦਾ ਜ਼ਰੂਰੀ ਤੇ ਇਹ ਹੈ ਕਿ ਉਹਨੂੰ ਪਤਾ ਹੋਵੇ ਕਿ ਮੈਂ ਆਪਣੀ ਜ਼ਿੰਦਗੀ ਆਪ ਜਿਉਣੀ ਹੈ, ਆਪਣੇ ਤਰੀਕੇ ਨਾਲ ਜਿਉਣੀ ਹੈ, ਨਾ ਕਿ ਉਸ ਢੰਗ ਨਾਲ ਜਿਉਣੀ ਹੈ ਜਿਸ ਤਰ੍ਹਾਂ ਮੈਨੂੰ ਮਰਦ ਨੇ ਜਿਉਣ ਵਾਸਤੇ ਕਹਿ ਦਿੱਤਾ ਗਿਆ ਹੈ।
ਓਕੇ, ਮਾਫ ਕਰਨਾ, ਮੈਂ ਥੋੜ੍ਹਾ ਜਿਹਾ ਧਾਰਮਿਕ ਪੁਆਇੰਟ ਆਫ View ਤੇ ਜਾਣਾ ਚਾਹੁੰਦਾ, ਕਿਸੇ ਧਰਮ ਨੂੰ ਠੇਸ ਵਾਲੀ ਗੱਲ ਨਹੀਂ।
ਜੀ
ਸਾਡੇ ਕੋਲ ਇਸਲਾਮ ਹੈ।
ਹਾਂਜੀ।
ਇਸਲਾਮ ਦੇ ਵਿੱਚ ਮਰਦ 4 ਔਰਤਾਂ ਤੱਕ ਸ਼ਾਇਦ ਹੈਗਾ ਕਿ ਰੱਖ ਸਕਦਾ ਹੈ।
ਹਾਂਜੀ,
ਕੀ ਉਹਦੇ ਵਿੱਚ ਇੱਕ ਔਰਤ 4 ਮਰਦ ਰੱਖ ਸਕਦੀ ਹੈ?
ਨਹੀਂ,
ਕਿਸੇ ਧਰਮ ਦੇ ਵਿੱਚ, ਦੁਨੀਆ ਦੇ ਕਿਸੇ ਧਰਮ ਦੇ ਵਿੱਚ?
ਇਹ ਕਿਤੇ ਵੀ ਨਹੀਂ ਹੈ, ਇਹ ਕਿਤੇ ਵੀ ਨਹੀਂ ਹੈ।
ਕਿਉਂ ਨਹੀਂ? ਕਿਉਂ ਨਹੀਂ ਹੈ?
ਇਸ ਕਰਕੇ ਕਿ ਇਹ ਅਧਿਕਾਰ ਮਰਦ ਨੇ ਆਪਣੇ ਕੋਲ ਰੱਖਿਆ। ਫਿਰ ਉੱਥੇ ਆ ਜਾਵਾਂਗੇ ਕਿ ਇਹ ਅਧਿਕਾਰ ਮਰਦ ਨੇ ਆਪਣੇ ਕੋਲ ਰੱਖਿਆ ਹੈ, ਇਹ ਅਧਿਕਾਰ ਉਸਨੇ ਔਰਤ ਨੂੰ ਨਹੀਂ ਦਿੱਤਾ, ਕਿਉਂਕਿ ਅਧਿਕਾਰ ਰੱਖਣ ਦੀ, ਸਮਾਜਿਕ ਮਰਿਆਦਾ ਨੂੰ ਸਿਰਜਣ ਦੀ ਜਿੰਨੀ ਵੀ ਪ੍ਰਕਿਰਿਆ ਹੈ, ਇਹ ਸਾਰੀ ਮਰਦਾਂ ਦੇ ਹੱਥ ਵਿੱਚ ਰਹੀ ਹੈ,
ਇਹ ਜ਼ਿੰਮੇਵਾਰੀ ਸਾਰੀ ਮਰਦ ਕੋਲ ਰਹੀ ਹੈ।
ਉਹਦੇ ਅਧਿਕਾਰ ਵਿੱਚ ਰਹੀ ਹੈ। ਜ਼ਿੰਮੇਵਾਰੀ ਨਹੀਂ ਰਹੀ, ਜ਼ਿੰਮੇਵਾਰੀ ਉਹਨੂੰ ਕਿਸੇ ਨੇ ਦਿੱਤੀ, ਉਹਨੇ ਤੇ ਜ਼ਿੰਮੇਵਾਰੀ, ਉਹਨੇ ਤੇ ਇਹ ਆਪਣਾ ਹੱਕ ਸਮਝਿਆ ਕਿ ਇਹ ਮੇਰਾ ਅਧਿਕਾਰ ਹੈ। ਪਿਤਰੀ ਸੱਤਾ ਇਸੇ ਨੂੰ ਤਾਂ ਅਸੀਂ ਕਹਿੰਦੇ ਹਾਂ ਕਿ ਉਹੀ ਬਾਦਸ਼ਾਹ ਹੈ, ਉਹੀ ਮਹਾਰਾਜਾ ਹੈ, ਉਹੀ ਪਿਤਰੀ ਸੱਤਾ ਦਾ ਮਾਲਕ ਹੈ, ਉਹੀ ਸਭ ਕੁਝ ਕਰਨ ਕਰਾਵਨਹਾਰ ਹੈ, ਉਸੇ ਨੇ ਹੀ ਸਾਰੇ ਨੋਰਮਸ ਜਿਹੜੇ ਨੇ ਬਣਾਉਣੇ ਨੇ, ਸਾਰੀ ਮਰਿਆਦਾ ਬਣਾਉਣੀ ਹੈ, ਸਾਰੇ ਨਿਯਮ ਕਾਨੂੰਨ ਉਹਨੇ ਘੜਨੇ ਆ ਜਿਹੜੇ ਸਮਾਜਿਕ ਤੇ ਸਾਂਸਕ੍ਰਿਤਿਕ ਪੱਧਰ ਦੇ ਉੱਤੇ ਚੱਲਣੇ ਆ।
ਅੱਜ ਭਾਵੇਂ ਥੋੜ੍ਹੀ ਜਿਹੀ ਤਬਦੀਲੀ ਆ ਰਹੀ ਹੈ, ਤੁਹਾਡੇ ਤੇ ਮੇਰੇ ਸਮਿਆਂ ਦੇ ਵਿੱਚ ਜਦੋਂ ਵਿਆਹ ਹੁੰਦਾ ਸੀ ਉਦੋਂ ਇੱਕ ਸਿੱਖਿਆ ਪੜ੍ਹ ਕੇ ਸੁਣਾਈ ਜਾਂਦੀ ਸੀ ਕੁੜੀ ਨੂੰ ਕਿ ਬੇਟਾ ਤੂੰ ਪਰਾਏ ਘਰ ਚੱਲੀ ਹੈ,
ਜੀ ਹਾਂਜੀ,
ਮਾਪਿਆਂ ਘਰ ਵੀ ਉਹਦਾ ਪਰਾਇਆ ਘਰ, ਸਹੁਰਿਆਂ ਘਰ ਵੀ ਉਹਦਾ ਪਰਾਇਆ ਘਰ। ਕੀ ਕਦੇ ਇਹੋ ਜਿਹਾ ਸਮਾਂ ਆਉਣ ਵਾਲੇ ਭਵਿੱਖ ਦੇ ਵਿੱਚ ਆਏਗਾ ਜਦੋਂ, ਮੈਂ ਨਹੀਂ ਕਹਿੰਦਾ ਕਿ ਮਰਦ ਪਰਾਏ ਘਰ ਜਾਵੇ, ਬਲਕਿ ਬਰਾਬਰਤਾ ਵਾਸਤੇ ਜਿਵੇਂ ਤੁਸੀਂ ਐਜੂਕੇਸ਼ਨ ਦੀ ਗੱਲਬਾਤ ਕੀਤੀ ਹੈ ਕਿ ਹੌਲੀ ਹੌਲੀ ਇਹ ਚੱਲ ਰਿਹਾ ਹੈ, ਹੌਲੀ ਹੌਲੀ ਹੁਣ ਔਰਤ ਹੈ ਜਿਹੜੀ ਇੰਡੀਪੈਂਡੈਂਟ ਹੋਣ ਲੱਗ ਪਈ, ਆਜ਼ਾਦ ਹੋ ਗਈ ਹੈ, ਔਰਤ ਆਪਣੀ ਮਰਜ਼ੀ ਦੇ ਨਾਲ ਕੰਮ ਕਰ ਰਹੀ।
ਹਾਂਜੀ ਜੀ
ਨਹੀਂ ਤਾਂ ਔਰਤ ਨੂੰ ਸਮਝਿਆ ਇਹੀ ਜਾਂਦਾ ਹੈ ਕਿ ਵਿਆਹ ਇਸ ਕਰਕੇ ਕੀਤਾ ਭਾਈ ਰੋਟੀ ਪੱਕਦੀ ਹੋ ਜੂ।
ਜੀ।
ਕੀ ਰੋਟੀ ਪਕਾਉਣ ਦੇ ਲਈ ਸਿਰਫ ਔਰਤ ਹੀ ਜ਼ਿੰਮੇਵਾਰ ਹੈ?
ਨਹੀਂ, ਸਮਾਂ ਬਦਲ ਰਿਹਾ ਹੈ। ਇਸ ਵੇਲੇ ਤੇ ਦੋਨੋਂ ਜੈਂਡਰਸ ਰਲ ਕੇ ਕੰਮ ਕਰਦੇ ਨੇ ਔਰ ਇਹ ਵੀ ਗੱਲ ਹੈਗੀ ਹੈ ਕਿ ਵਿਆਹ ਕਰਕੇ ਜਾਣ ਵਾਲੀ ਪ੍ਰਥਾ ਤੇ ਅਜੇ ਪ੍ਰਚਲਿਤ ਹੈ ਕਿ ਉਹਨੇ ਸਹੁਰੇ ਘਰ ਜਾਣਾ ਹੈ, ਲੇਕਿਨ ਬੱਚੇ ਅਲੱਦਗੀ ਵੀ ਅਖਤਿਆਰ ਕਰਦੇ ਨੇ, ਮਾਂ-ਬਾਪ ਦੇ ਨਾਲ ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਆਪਣੀਆਂ ਵੱਖਰੀਆਂ ਐਸਟੈਬਲਿਸ਼ਮੈਂਟਸ ਕਰਦੇ ਨੇ ਔਰ ਪੇਰੈਂਟਸ ਵੀ ਆਪਣੀ ਸਪੇਸ ਮੰਗਦੇ ਨੇ, ਉਹ ਅਲੱਗ ਰਹਿੰਦੇ ਨੇ ਤੇ ਬੜੇ ਚੰਗੇ ਰਿਸ਼ਤੇ ਜਿਹੜੇ ਨੇ ਉਹ ਨਿਭ ਰਹੇ ਨੇ।
ਹੂੰ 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 ਹੁਣ ਹੌਲੀ ਹੌਲੀ ਤਬਦੀਲੀ ਤੁਸੀਂ ਸਮਝਦੇ ਹੋ ਕਿ ਆ ਰਹੀ ਹੈ।
ਬਹੁਤ ਤਬਦੀਲੀ ਆ ਰਹੀ ਹੈ, ਬਹੁਤ ਤਬਦੀਲੀ ਆ ਰਹੀ ਹੈ, ਬਹੁਤ ਜ਼ਿਆਦਾ।
ਤੁਸੀਂ ਜਿੰਨਾ ਕੁ ਮੈਂ ਪੜ੍ਹ ਰਿਹਾ ਸੀ ਤੁਹਾਡੇ ਬਾਰੇ, ਜਿੱਥੇ ਤੁਸੀਂ ਐਜੂਕੇਸ਼ਨ, ਅੱਜ ਵੀ ਐਜੂਕੇਸ਼ਨ ਅਦਾਰੇ ਨਾਲ ਸੰਬੰਧਿਤ ਹੋ, ਤੇ ਦੂਸਰੀ ਗੱਲ ਇਹ ਹੈ ਕਿ ਉਹਦੇ ਨਾਲ ਤੁਸੀਂ ਕਿੰਨੀਆਂ ਕਿਤਾਬਾਂ ਅਜੇ ਤੱਕ ਲਿਖੀਆਂ ਨੇ ਜੀ?
ਜੀ। ਮੈਂ ਤਿੰਨ ਕਿਤਾਬਾਂ ਮੇਰੀਆਂ ਜਿਹੜੀਆਂ ਆਪ ਲਿਖੀਆਂ ਹੋਈਆਂ ਮੇਰੀਆਂ ਆਥਰਡ ਨੇ, ਦੋ ਕਿਤਾਬਾਂ ਨੇ ਜਿਹੜੀਆਂ ਮੈਂ ਐਡਿਟ ਕੀਤੀਆਂ ਨੇ।
ਜੀ। ਓਕੇ, ਤਿੰਨ ਕਿਤਾਬਾਂ ਕਿਹੜੀ ਕਿਹੜੀਆਂ ਲਿਖ ਚੁੱਕੇ ਹੋ?
ਮੇਰੇ ਇੱਕ ਤਾਂ ਮੇਰਾ ਐਮਫਿਲ ਦਾ ਵਰਕ ਸੀਗਾ ਗੁਰਦਿਆਲ ਸਿੰਘ ਦੇ ਨਾਵਲਾਂ ਵਿੱਚ ਆਂਚਲਿਕਤਾ, ਜਿਸ ਨੂੰ ਮੈਂ ਰੀਸੈਂਟਲੀ ਰਿਵਾਈਜ਼ ਕੀਤਾ ਹੈ ਪਿਛਲੇ ਸਾਲ।
ਓਕੇ
ਸੋ ਪੂਰੇ ਪੰਜਾਬੀ ਨਾਵਲ ਦੇ ਵਿੱਚ ਆਂਚਲਿਕਤਾ ਤੇ ਮੈਂ ਕੰਮ ਕੀਤਾ ਹੈ।
ਜੀ,
ਉਸ ਤੋਂ ਪਹਿਲਾਂ ਨਾਨਕ ਸਿੰਘ ਦੇ ਨਾਵਲਾਂ ਵਿੱਚ ਦੁਖਾਂਤ ਦ੍ਰਿਸ਼ਟੀ ਹੈ। ਸੋ ਇਸ ਤਰ੍ਹਾਂ ਕਰਕੇ ਮੇਰੀਆਂ ਪੰਜ ਕਿਤਾਬਾਂ ਨੇ।
ਵਾਹ ਜੀ ਵਾਹ। ਤੁਹਾਡਾ ਜਿਹੜਾ PhD ਤੁਸੀਂ ਕੀਤੀ, ਉਹਦਾ ਥੀਸਿਸ ਕੀ ਸੀ?
ਇਹੀ ਸੀ, ਨਾਨਕ ਸਿੰਘ ਨਾਵਲਾਂ ਵਿੱਚ ਦੁਖਾਂਤ ਦ੍ਰਿਸ਼ਟੀ।
ਦੁਖਾਂਤ ਦ੍ਰਿਸ਼ਟੀ, ਉਹਦੇ ਵਿੱਚ ਔਰਤ ਦਾ ਦੁਖਾਂਤ ਵੀ ਦੱਸਿਆ ਥੋੜਾ ਬਹੁਤ?
ਜੀ। ਦੁਖਾਂਤ ਤੇ ਖੈਰ ਦੋਵਾਂ ਨਾਲ ਹੀ ਵਾਪਰਦਾ ਹੈ, ਔਰਤ ਨਾਲ ਵੀ ਵਾਪਰਦਾ ਹੈ, ਮਰਦ ਨਾਲ ਵੀ ਵਾਪਰਦਾ ਹੈ। ਔਰ ਉਹਦੇ 'ਚ ਅਸੀਂ ਇਹ ਲੱਭਣ ਦਾ ਯਤਨ ਕੀਤਾ ਗਿਆ ਸੀਗਾ ਕਿ ਇਹ ਦੁਖਾਂਤ ਹੈ ਕਿਸ ਕਿਸਮ ਦਾ ਦੁਖਾਂਤ ਹੈ। ਇਹ ਨਹੀਂ ਦੁਖਾਂਤ ਹੁੰਦਾ ਕਿ ਵੀ ਐਂਡ ਤੇ ਜਾ ਕੇ ਵਿਅਕਤੀ ਦੀ ਮੌਤ ਹੋ ਗਈ ਹੈ ਜਾਂ ਉਹਨੂੰ ਕੋਈ ਤਕਲੀਫ ਹੈ ਦੇ ਵਿੱਚੋਂ, ਉਹ ਦੁਖਾਂਤ ਨਹੀਂ ਹੈ।
ਜੀ
ਦੁਖਾਂਤ ਤੇ ਹੈ ਕਿ ਜਦੋਂ ਉਹਦੀ ਸਮਰੱਥਾ ਛੋਟੀ ਹੁੰਦੀ ਹੈ ਔਰ ਆਲੇ ਦੁਆਲੇ ਉਹਦੀਆਂ ਸਥਿਤੀਆਂ ਪ੍ਰਸਥਿਤੀਆਂ ਬਹੁਤ ਹਾਵੀ ਹੁੰਦੀਆਂ ਨੇ, ਬੰਦਾ ਬੇਬਸ ਹੁੰਦਾ ਹੈ, ਉਹਦੇ ਵਿੱਚੋਂ ਕਈ ਤਰ੍ਹਾਂ ਦਾ ਦੁਖਾਂਤ ਉਪਜਦਾ ਹੈ ਜਿਹੜਾ ਉਹ ਸਾਰੀ ਉਮਰ ਹੰਢਾਉਂਦਾ ਹੈ।
ਜੀ ਜੀ। ਜਿਵੇਂ ਤੁਸੀਂ ਗੁਰੂ ਨਾਨਕ ਪਾਤਸ਼ਾਹ ਦਾ ਜ਼ਿਕਰ ਕੀਤਾ ਕਿ ਇੱਕ ਕ੍ਰਾਂਤੀਕਾਰੀ ਰੈਵੋਲੂਸ਼ਨਰੀ ਰੂਹ ਹੋਈ ਹੈ, ਜਿਨ੍ਹਾਂ ਨੇ ਸਾਰੇ ਜਗਤ ਨੂੰ ਨਾਰ ਸਬਾਈ ਦਾ ਗੱਲ ਕੀਤਾ, ਨਹੀਂ ਜ਼ਿਆਦਾਤਰ ਮੇਲ ਡੋਮੀਨੈਂਟ ਦੀ ਗੱਲਬਾਤ ਹੁੰਦੀ ਰਹੀ ਹੈ।
ਜੀ। ਹਾਂਜੀ ਹਾਂਜੀ ਹਾਂਜੀ।
ਕੀ ਕਦੇ ਔਰਤ, ਮੈਂ ਫਿਰ ਥੋੜ੍ਹਾ ਜਿਹਾ ਵਾਪਸੀ ਧਰਮ ਵੱਲ ਆਵਾਂਗਾ, ਕਿ ਆਉਣ ਵਾਲੇ ਨੇੜ ਭਵਿੱਖ ਦੇ ਵਿੱਚ ਜੇ ਕਿਤੇ ਸਾਡੇ ਧਰਮ ਦੇ ਵਿੱਚ, ਮੈਂ ਧਰਮ ਨਾਲ ਹਮੇਸ਼ਾ ਹੀ ਨਾਲ ਜੁੜਿਆ ਰਹਿਣਾ ਕਿਉਂਕਿ ਅਸੀਂ ਸਿੱਖਾਂ ਦੇ ਘਰੇ ਪੈਦਾ ਹੋਏ ਹਾਂ, ਆਉਣ ਵਾਲੇ ਨੇੜ ਭਵਿੱਖ ਦੇ ਵਿੱਚ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬੀਬੀ ਬਣ ਸਕਦੀ ਹੈ, ਤਖਤਾਂ ਦੇ ਜਥੇਦਾਰ ਬੀਬੀ ਦੇ ਬਣਨ ਨਾਲ ਬੀਬੀ ਦੇ ਉੱਤੇ ਲੱਗੀ ਹੋਈ ਰੋਕ ਕੇ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਨੂੰ ਉਹ ਮੋਢਾ ਨਹੀਂ ਦੇ ਸਕਦੀ, ਉਹ ਦਰਬਾਰ ਸਾਹਿਬ ਦੇ ਵਿੱਚ ਕੀਰਤਨ ਨਹੀਂ ਕਰ ਸਕਦੀ, ਕਿ ਇਹੋ ਜਿਹੀ ਪ੍ਰਥਾ ਤੇ ਬਰਾਬਰਤਾ ਵਾਪਸ ਆ ਸਕਦੀ ਹੈ?
ਹਾਂਜੀ ਹਾਂਜੀ ਜੀ, ਇਹ ਬਿਲਕੁਲ ਵਾਪਸ ਆ ਸਕਦੀ ਹੈ। ਜ਼ਰੂਰਤ ਹੈ ਕਿ ਜਿਹੜੇ ਇਸ ਸਾਰੇ ਕੁਝ ਨੂੰ ਚਲਾ ਰਹੇ ਨੇ, ਉਹਨਾਂ ਨੂੰ ਐਜੂਕੇਟ ਕੀਤਾ ਜਾਵੇ, ਉਹਨਾਂ ਦੇ ਅੰਦਰ ਇਹ ਅਵੇਅਰਨੈਸ ਲਿਆਂਦੀ ਜਾਵੇ ਕਿ ਔਰਤਾਂ ਕਿਉਂ ਨਹੀਂ ਇਹ ਕੰਮ ਕਰ ਸਕਦੀਆਂ।
ਜੀ
ਸਿਰਫ ਇਸ ਕਰਕੇ ਕਿ ਉਹਨਾਂ ਦੀਆਂ ਬਾਇਓਲੋਜੀਕਲ ਜਿਹੜੀਆਂ ਹੈਗੀਆਂ ਨੇ ਕੁਝ ਬੈਰੀਅਰਸ ਨੇ, ਕੁਝ ਨੀਡਸ ਨੇ, ਇਸ ਕਰਕੇ ਉਹਨਾਂ ਨੂੰ ਪਰੇ ਰੱਖਿਆ ਜਾਂਦਾ ਹੈ ਧਾਰਮਿਕ ਗ੍ਰੰਥਾਂ ਤੋਂ।
ਜੀ।
ਉਹਨਾਂ ਨੇ ਪਾਠ ਕਰਨਾ ਹੈ, ਉਹਨਾਂ ਨੇ ਹੋਰ ਗੁਰਦੁਆਰਿਆਂ ਵਿੱਚ ਜਾ ਕੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬੈਠਣਾ ਵੀ ਹੈ, ਤੇ ਇੱਥੇ ਇਹ ਸਾਰਾ ਕੁਝ ਅਲਾਊਡ ਕਿਉਂ ਨਹੀਂ ਹੈ? ਮੈਨੂੰ ਲੱਗਦਾ ਹੈ ਕਿ ਜੇਕਰ ਜਦੋਂ ਵੀ ਅਸੀਂ ਜਿਸ ਬਰਾਬਰੀ ਵੱਲ ਵੱਧਦੇ ਪਏ ਹਾਂ, slowly and gradually, very slow, ਉਹਦੇ ਵੱਲ ਅੱਗੇ ਵੱਧਦੇ ਜਾਵਾਂਗੇ ਤੇ ਸਲੋਲੀ ਐਂਡ ਸਲੋਲੀ ਇਹ ਤਬਦੀਲੀ ਵੀ ਆਏਗੀ ਕਿ ਔਰਤ ਇਸ ਪੋਜੀਸ਼ਨ ਨੂੰ ਕਿਉਂ ਨਹੀਂ ਸੰਭਾਲ ਸਕਦੀ।
ਹੂੰ ਹੂੰ ਮੈਂ ਮੇਰੇ ਦਰਸ਼ਕਾਂ ਨੂੰ ਇਹ ਵੀ ਦੱਸਦੇ ਹਾਂ ਕਿ ਸ਼ਾਇਦ ਤੁਹਾਨੂੰ ਨਹੀਂ ਪਤਾ ਕਿ ਇਸ ਦੋ ਪਹੀਆ ਗੱਡੀ ਦੇ ਵਿੱਚ ਸਭ ਤੋਂ ਵੱਡਾ ਸਾਥ, ਮੈਂ ਡਾਕਟਰ ਸਾਹਿਬ ਨੂੰ ਜਾਂਦੇ ਜਾਂਦੇ 30 ਸਕਿੰਟਾਂ ਦੇ ਵਿੱਚ ਸਵਾਲ ਜ਼ਰੂਰ ਪੁੱਛਣਾ ਹੈ ਕਿ ਸਾਡੀ ਕਮਿਊਨਿਟੀ ਦੀ ਨਾਮੀ ਸ਼ਖਸੀਅਤ, ਜਿਹਨਾਂ ਨਾਲ ਮੈਂ ਤਕਰੀਬਨ 2 ਦਹਾਕਿਆਂ ਤੋਂ ਸਿਹਤ ਸੰਬੰਧੀ ਪ੍ਰੋਗਰਾਮ ਕਰਦਾ ਆ ਰਿਹਾ, ਡਾਕਟਰ ਅਰਿਦਮਨ ਸਿੰਘ ਮਾਹਲ, ਜਿਹੜੇ ਕੁਦਰਤੀ ਜੜੀ ਬੂਟੀਆਂ ਦੇ ਬੜੇ ਆਲਾ ਡਾਕਟਰ ਨੇ, ਉਹਨਾਂ ਦੇ ਜੀਵਨ ਸਾਥੀ ਨੇ ਇਹ। ਜ਼ਿੰਦਗੀ ਦੀ ਗੱਡੀ ਬਰਾਬਰ ਚਲਾਉਣ ਦੇ ਲਈ ਕਿੰਨੇ ਵਰ੍ਹੇ ਹੋ ਗਏ ਇਸ ਗੱਡੀ ਚੱਲਦਿਆਂ ਨੂੰ, ਤੇ ਤੁਹਾਡਾ ਸਾਥ ਮੈਂ ਤੁਹਾਨੂੰ ਦੇਖਦਾ ਤਕਰੀਬਨ ਇਕੱਠੇ ਹੀ ਰਹਿੰਦਾ, ਜਿੱਥੇ ਜਾਣਾ ਹੈ, ਜਿੱਥੇ ਫੰਕਸ਼ਨ ਹੈ, ਕੋਈ ਪ੍ਰੋਗਰਾਮ ਹੈ, ਤਕਰੀਬਨ ਇਕੱਠੇ ਹੀ ਰਹਿੰਦੇ ਹੋ, ਬਰਾਬਰ ਗੱਡੀ ਚੱਲ ਰਹੀ ਹੈ ਉਸੇ ਤਰ੍ਹਾਂ ਹੀ।
ਜੀ।
ਜਾਂਦੇ ਜਾਂਦੇ 30 ਸਕਿੰਟਾਂ 'ਚ ਬੀਬੀਆਂ ਨੂੰ ਕੀ ਸੁਨੇਹਾ, ਜਿਹੜੀ ਸਾਡਾ ਯੂਥ ਹੈ ਉਹਨਾਂ ਨੂੰ ਕੀ ਸੁਨੇਹਾ?
ਦੇਖੋ, ਜਿਹੜਾ ਵੀ ਇਕੱਠੇ ਰਹਿੰਦਿਆਂ ਹੋਇਆਂ ਥੋੜਾ ਬਹੁਤ ਉੱਚ ਨੀਚ ਹੋਣੀ ਜਿਹੜੀ ਆ ਉਹ ਵੀ ਲਾਜ਼ਮੀ ਹੈ, ਪਰ ਗੱਡੀ ਬਿਲਕੁਲ ਬਰਾਬਰ ਚੱਲਦੀ ਹੈ।
ਨਾਰਮਲ ਹੈ।
ਜੇ ਬਰਾਬਰ ਨਾ ਚੱਲੇ ਤੇ ਇਸ ਤਰ੍ਹਾਂ ਜ਼ਿੰਦਗੀ ਵਿੱਚ ਸਕਸੈਸਫੁਲ ਹੋਇਆ ਵੀ ਨਹੀਂ ਜਾਂਦਾ।
ਜੀ
ਜੇ ਕਿਹਾ ਹੈ ਨਾ ਤੁਸੀਂ ਕਿ ਹਰ ਕਾਮਯਾਬ ਮਰਦ ਦੇ ਪਿੱਛੇ ਔਰਤ ਦਾ ਹੱਥ ਹੈ, ਤੇ ਔਰਤ ਦੀ ਕਾਮਯਾਬੀ ਦੇ ਪਿੱਛੇ ਵੀ ਮਰਦ ਜੇਕਰ ਖੜਾ ਹੈ, ਉਸ ਦੀ ਸਪੋਰਟ ਉਹਨੂੰ ਪ੍ਰਾਪਤ ਹੈ, ਤੇ ਫਿਰ ਹੀ ਉਹ ਕੰਮ ਕਰ ਸਕਦੀ ਹੈ, ਫਿਰ ਹੀ ਉਹ ਸਫਲ ਹੋ ਸਕਦੀ ਹੈ।
ਜੀ, ਵਾਹ,
ਇਹ ਦੋਨੋਂ ਪਾਸੇ ਹੈ, ਇੱਥੇ ਵੀ ਕੋਈ ਵਿਤਕਰਾ ਨਹੀਂ ਹੈ, ਇੱਥੇ ਵੀ ਬਰਾਬਰੀ ਹੈ।
ਬਹੁਤ ਖੂਬ। ਮੈਂ ਪਹਿਲੀ ਵਾਰੀ ਸੁਣਿਆ ਕਿ ਮਰਦ ਦੀ ਜੇ ਆਪਾਂ ਕਹਿੰਦੇ ਹਾਂ ਮਰਦ ਦੀ ਕਾਮਯਾਬੀ ਪਿੱਛੇ ਔਰਤ ਦਾ ਹੱਥ ਹੈ, ਸੋ ਇਸੇ ਤਰ੍ਹਾਂ ਔਰਤ ਦੀ ਕਾਮਯਾਬੀ ਪਿੱਛੇ ਤੁਸੀਂ ਜ਼ਿਕਰ ਕੀਤਾ ਕਿ ਮਰਦ ਦਾ ਹੱਥ ਹੈ।
ਕਾਮਯਾਬੀ 'ਚ।
ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਸੱਚ ਲਿਖਦੇ ਰਹੋ, ਬੋਲਦੇ ਰਹੋ।
Thank you ਜੀ, thank you.
ਆਉਣ ਵਾਲੇ ਸਮੇਂ ਫਿਰ ਗੱਲਬਾਤ ਕਰਾਂਗੇ।
ਸ਼ੁਕਰੀਆ, ਬਹੁਤ ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ।
Thank you, ਸਤਿ ਸ਼੍ਰੀ ਅਕਾਲ।
ਡਾਕਟਰ ਸੁਖਬੀਰ ਕੌਰ ਮਾਹਲ, ਖੁੱਲ੍ਹ ਕੇ ਗੱਲਾਂ ਹੋਈਆਂ ਨੇ। ਉਮੀਦ ਹੈ ਤੁਸੀਂ ਜ਼ਰੂਰ ਇਹਨੂੰ ਪਸੰਦ ਕਰੋਗੇ। ਇਹਦੇ ਵਿੱਚ ਤੁਹਾਡੇ ਵਿਚਾਰ, ਤੁਹਾਡੇ ਕਮੈਂਟਸ ਥੱਲੇ ਜ਼ਰੂਰ ਚਾਹੀਦੇ ਨੇ। ਤੇ ਅੱਜ ਦਾ ਪ੍ਰੋਗਰਾਮ ਸਪਾਂਸਰ ਕਰ ਰਹੇ ਨੇ ਥਿੰਕ ਇੰਸ਼ੋਰੈਂਸ ਦੇ ਪਰਮਿੰਦਰ ਸਿੰਘ ਥਿੰਦ। ਇੰਸ਼ੋਰੈਂਸ ਸੰਬੰਧੀ ਕੋਈ ਵੀ ਗੱਲਬਾਤ ਕਰਨੀ ਹੈ, 604 828 7213। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। 6 ਵਜੇ ਪ੍ਰਾਈਮ ਟਾਈਮ ਅਰਸ਼ ਕੌਰ ਬੱਟੂ ਜੀ, ਬੜਾ ਆਲਾ ਪ੍ਰੋਗਰਾਮ ਹੁੰਦਾ 6 ਵਜੇ ਦਾ, ਲੈ ਕੇ ਹਾਜ਼ਰ ਹੋਣਗੇ। 9 ਵਜੇ ਇਸੇ ਨੂੰ ਰਿਪੀਟ ਕੀਤਾ ਜਾਣਾ ਹੈ। ਪ੍ਰੋਗਰਾਮ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।